ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਵੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ, ਧਰੋ ਧਰਾਪਾ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਵਿਨਾਸ਼ਨ ਸੋਇ। ਸ੍ਰੀ ਨਾਨਕ ਪਰਸੋਤਮ ਪਰਮ ਪਰਾਵਰ ਨਾਥ, ਯੁਗਲ ਚਰਨ ਮਮ ਬੰਦਨਾ। ਧਰ ਪਰ ਧਰ ਕਰ ਮਾਥ, ਜਿਸ ਮਹਿ ਅੰਮ੍ਰਿਤ ਗਿਆਨ ਹੈ, ਬਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟੈ ਸੋ ਆਤਮ ਰਸ ਜੋ ਜਾਣਈ, ਸੋ ਹੈ ਖਾਲਸ ਦੇਵ। ਬ੍ਰਹਮੈ ਮੋ ਮਹਿ ਤਾਸ ਮੈਂ, ਰੰਜਕ ਨਾਹਿਨ ਭੇਵ। ਮੂੰਹ ਗੋਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਰੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੇ ਆਪ ਲਿਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੀ ਆਪ ਲਿਹੋ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਦਿਲਾਸੋ ਦਿਓ ਹੈ ਧਰਿਓ ਹਾਥ ਸੀਸੰ, ਬਿਦਾ ਕੀਨ ਪ੍ਰੀਤੰ ਗਹੂਤੀ ਸ਼ਵੀ ਛਤੀਸੰ। ਗਏ ਧਾਮ ਮਾਤਾ ਮੇਰੀ ਅਸੁ ਡਾਰੀ, ਵਿਧਾਤਾ ਗਪੰ ਨਾ ਲਖੀ ਜਾਏ ਨਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਪਾਤਸ਼ਾਹੀਆਂ ਦੀ ਜਾਗਦੀ ਜੋਤ, ਚੌਰ ਛਤਰ ਤਖਤ ਦੇ ਮਾਲਕ ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰਾਂ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤੇਗ ਬਹਾਦਰ ਹਿੰਦ ਦੀ ਚਾਦਰ, ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅੰਬਾਲੇ ਦੀ ਇਸ ਧਰਤੀ ਦੇ ਉੱਤੇ ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਪਹੁੰਚੇ ਗੁਰੂ ਪਿਆਰੇ ਖਾਲਸਾ ਜੀ, ਵੱਡੇ ਭਾਗ ਨੇ ਆਪ ਜੀਆਂ ਦੇ ਜੋ ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਪਹੁੰਚ ਪਾਤਸ਼ਾਹ ਦੇ ਦਰਸ਼ਨ ਕਰ ਰਹੇ ਹੋ, ਸਤਿਗੁਰਾਂ ਦੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕਰ ਰਹੇ ਸੀ। ਸਮਾਂ ਹੋਇਆ ਹੈ ਗੁਰੂ ਇਤਿਹਾਸ ਦੇ ਵਿਚਾਰ ਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਇਤਿਹਾਸ ਆਪ ਜੀ ਸਰਵਣ ਕਰ ਰਹੇ ਹੋ। ਪਿਛਲੇ ਪ੍ਰਸੰਗ ਅੰਦਰ ਆਪ ਸਰਵਣ ਕੀਤਾ ਹੈ ਕਿ ਜਿਸ ਵੇਲੇ ਹੱਥ ਦੇ ਵਿੱਚ ਲਿਆ ਹੋਇਆ ਜਿਹੜਾ ਲੋਟਾ ਮਹਾਰਾਜ ਲੈ ਕਰਕੇ ਘਰੋਂ ਗਏ ਸਨ ਤੇ ਹੱਥ ਉਂਗਲ ਦੇ ਵਿੱਚ ਪਾਈ ਹੋਈ ਛਾਪ ਮੁੰਦਰੀ, ਮਹਾਰਾਜ ਉਹ ਦੋਵੇਂ ਉਸ ਸਾਧੂ ਨੂੰ ਦੇ ਕਰਕੇ ਵਾਪਸ ਘਰ ਆ ਗਏ। ਜਦੋਂ ਮਹਾਰਾਜ ਵਾਪਸ ਘਰ ਆਏ, ਪਿਤਾ ਜੀਆਂ ਦਾ ਹੱਥ ਹੱਥਾਂ ਦੇ ਵੱਲ ਧਿਆਨ ਗਿਆ ਹੈ ਸਤਿਗੁਰਾਂ ਦਾ, ਤੇ ਵੇਖਿਆ ਹੱਥ ਖਾਲੀ ਨੇ, ਲੋਟਾ ਕਿੱਥੇ ਹੈ? ਫੇਰ ਲੋਟਾ ਤੇ ਇੱਕ ਪਾਸੇ ਰਹਿ ਗਿਆ। ਜਦੋਂ ਹੱਥ ਵੱਲ ਧਿਆਨ ਦਿੱਤਾ ਤੇ ਆਖਿਆ ਵੀ ਸੋਨੇ ਦੀ ਅੰਗੂਠੀ ਪਾਈ ਹੋਈ ਸੀ, ਉਹ ਕਿੱਥੇ ਦਿੱਤੀ, ਕਿੱਥੇ ਸਿੱਟ ਆਏ ਹੋ, ਕਿਹਨੂੰ ਫੜਾ ਕਰਕੇ ਕਿਹਨੂੰ ਦੇ ਕਰਕੇ ਆਏ ਹੋ? ਉਸ ਵੇਲੇ ਪਿਤਾ ਜੀ ਹੁਣ ਝਗੜਨ ਲੱਗ ਪਏ ਸਤਿਗੁਰਾਂ। ਮਹਾਰਾਜ ਜੀਆਂ ਨੂੰ ਉਸ ਵੇਲੇ ਦੁਰਵਾਕ ਬੋਲਦੇ, ਕਠੋਰ ਬੋਲ ਮਹਾਰਾਜ ਕਹਿ ਰਹੇ ਆ, ਪਿਤਾ ਜੀ ਕਹਿ ਰਹੇ, ਪਰ ਮਹਾਰਾਜ ਨੀਵੀਂ ਪਾ ਲਈ, ਧੌਣ ਨੀਵੀਂ ਕਰ ਲੈਂਦੇ, ਸੁਣਦੇ ਰਹਿੰਦੇ, ਅੱਗੋਂ ਕੋਈ ਮਹਾਰਾਜ ਉੱਤਰ ਨਹੀਂ ਦਿੰਦੇ।
ਜਦੋਂ ਉੱਤਰ ਨਹੀਂ ਦਿੰਦੇ ਪਿਤਾ ਜੀਆਂ ਨੂੰ ਹੋਰ ਜ਼ਿਆਦਾ ਗੁੱਸਾ ਆਉਂਦਾ, ਉਹ ਹੋਰ ਬੋਲਦੇ ਨੇ। ਜਾ ਕਰਕੇ ਕਿਸੇ ਨੇ ਖਬਰ ਦੇ ਦਿੱਤੀ ਹੈ ਰਾਏ ਬੁਲਾਰ, ਆਖਿਆ ਅੱਜ ਗੁਰੂ ਨਾਨਕ ਸਾਹਿਬ ਦੇ ਨਾਲ ਫੇਰ ਬਾਬਾ ਮਹਿਤਾ ਕਾਲੂ ਝਗੜ ਰਿਹਾ ਹੈ। ਮਹਿਤਾ ਕਾਲੂ ਜੀ ਅੱਜ ਫੇਰ ਬੋਲ ਰਹੇ, ਅਸੀਂ ਆਵਾਜ਼ ਸੁਣੀ, ਤੁਹਾਡੇ ਕੋਲ ਆ ਦੱਸ ਰਹੇ ਹਾਂ। ਤੇ ਰਾਏ ਬੁਲਾਰ ਨੇ ਤੁਰੰਤ ਕੋਲੋਂ ਸੇਵਕ ਭੇਜਿਆ, ਆਖਿਆ ਜਲਦੀ ਦੇ ਨਾਲ ਮਹਿਤੇ ਕਾਲੂ ਨੂੰ ਮੇਰੇ ਕੋਲ ਲਿਆ ਕੇ ਬੁਲਾ ਕੇ ਲਿਆਓ, ਮੇਰੇ ਕੋਲ ਲਿਆਓ ਉਹਨਾਂ ਨੂੰ। ਤੇ ਉਸ ਵੇਲੇ ਸੇਵਕ ਨੇ ਜਾ ਕਰਕੇ ਕਹਿਣਾ ਕੀਤਾ, ਉਹ ਦਾਸ ਦੇ ਬੁਲਾਵੇ ਦੇ ਉੱਤੇ ਪਿਤਾ ਜੀ ਜਦੋਂ ਬਾਬਾ ਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਬੋਲ ਰਹੇ ਸਨ, ਰਾਏ ਬੁਲਾਰ ਨੇ ਬੁਲਾਇਆ, ਕੋਲ ਆਏ। ਰਾਏ ਬੁਲਾਰ ਕੋਲ ਬਿਠਾ ਕਰਕੇ ਕਹਿੰਦਾ ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ, ਏਡਾ ਕਠੋਰ ਹਿਰਦਾ ਹੈ ਤੇਰਾ, ਅੱਜ ਫੇਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਬੋਲ ਰਿਹਾ ਸੈਂ। ਉਸ ਵੇਲੇ ਫਿਰ ਪਿਤਾ ਜੀ ਕਹਿਣ ਲੱਗੇ ਕਿ ਰਾਏ ਜੀ ਤੁਸੀਂ ਆਪਣੀ ਜਗ੍ਹਾ ਠੀਕ ਹੋ, ਕੱਲ ਨੂੰ ਮੈਂ ਨਾ ਰਿਹਾ ਤੇ ਕਿਵੇਂ ਇਹਦੇ ਘਰ ਦਾ ਗੁਜ਼ਾਰਾ ਚੱਲੇਗਾ, ਇਹਦੇ ਚ ਦੱਸੋ ਮੇਰਾ ਕੀ ਕਸੂਰ ਹੈ, ਜਿਹੜਾ ਕੁਝ ਮੇਰਾ ਬਣਾਇਆ ਹੋਇਆ ਅੱਜ ਇਹ ਕੋਈ ਉਜਾੜੀ ਜਾਂਦਾ। ਅੱਜ ਤੇ ਹਾਂ ਤੇ ਸਿਲਸਿਲਾ ਚੱਲ ਰਿਹਾ, ਕੱਲ ਨੂੰ ਨਾ ਹੋਵਾਂਗਾ ਤੇ ਕੀ ਬਣੇਗਾ। ਕੋਈ ਵਣਜ ਵਪਾਰ ਦਾ ਇਹਨੂੰ ਗਿਆਨ ਨਹੀਂ ਹੈ, ਇਹਦੇ ਨਾਲ ਦੇ ਪਰਿਵਾਰਾਂ ਵਾਲੇ ਹੋ ਗਏ ਨੇ, ਆਪੋ ਆਪਣੇ ਕਾਰੋਬਾਰਾਂ ਵਿੱਚ ਜੁੜ ਗਏ ਨੇ, ਪਰ ਇਹਨੂੰ ਹਲੇ ਤੱਕ ਕੋਈ ਸਮਝ ਨਹੀਂ। ਉਸ ਵੇਲੇ ਪਿਤਾ ਜੀਆਂ ਨੂੰ ਸਤਿਗੁਰਾਂ ਦੇ ਸਮਝਾ ਕਰਕੇ ਰਾਏ ਬੁਲਾਰ ਭੇਜਣਾ ਕੀਤਾ, ਮਹਾਰਾਜ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਆਖਣਾ ਕੀਤਾ ਕਿ ਤੁਸੀਂ ਇੰਜ ਕਰੋ, ਆਪ ਬੇਬੇ ਨਾਨਕੀ ਕੋਲ ਆਪਣੀ ਭੈਣ ਦੇ ਕੋਲ ਚਲੇ ਜਾਓ, ਉਹਨਾਂ ਦੇ ਘਰ ਜਾ ਕਰਕੇ ਉੱਥੇ ਹੀ ਰਿਹਾ ਜੇ, ਦਿਲ ਕਰੇ ਤੇ ਕੋਈ ਕਾਰੋਬਾਰ ਕਰ ਲਿਆ ਜੇ। ਇੱਥੇ ਇਹ ਕਾਲੂ ਹੈ ਜਿਹੜਾ ਇਹ ਰੋਜ਼ ਬੋਲਦਾ ਹੈ, ਇਹ ਰੋਜ਼ ਝਗੜਾ ਕਰਦਾ ਹੈ, ਨਾਲੇ ਤੇ ਬੋਲ ਰਹੇ ਰਾਏ ਬੁਲਾਰ। ਆਖਰੇ ਕਹਿੰਦੇ ਮੈਂ ਹੁਣੇ ਤੁਹਾਨੂੰ ਚਿੱਠੀ ਲਿਖ ਕੇ ਦਿੰਦਾ ਹਾਂ, ਜੈ ਰਾਮ ਨੂੰ ਦੇ ਜਾ ਕਰਕੇ ਉਹ ਚਿੱਠੀ ਦੇਣਾ, ਉਹ ਤੁਹਾਨੂੰ ਆਪਣੇ ਘਰ ਦੇ ਵਿੱਚ ਰੱਖਣਗੇ, ਤੁਹਾਡਾ ਸਤਿਕਾਰ ਕਰਨਗੇ, ਤੁਸੀਂ ਇੱਥੋਂ ਚਲੇ ਜਾਓ। ਤੇ ਨਾਲੇ ਫਿਰ ਰਾਏ ਬੁਲਾਰ ਰੋਣ ਲੱਗ ਪਏ, ਅੱਖਾਂ ਦੇ ਵਿੱਚੋਂ ਦੀ ਹੰਝੂ ਵਹਿ ਤੁਰੇ, ਪ੍ਰੇਮ ਦੇ ਨਾਲ ਗਦਗਦ ਹੋਇਆ। ਮਹਾਰਾਜ ਨੂੰ ਗਲਵੱਕੜੀ ਦੇ ਵਿੱਚ ਲੈ ਕਰਕੇ ਬੜਾ ਪ੍ਰੇਮ ਕਰ ਰਾਏ ਬੁਲਾਰ ਭੇਜ ਰਿਹਾ। ਆਓ ਸਰਵਣ ਕਰੀਏ ਇਤਿਹਾਸ, ਗੁਰੂ ਕੇ ਚਰਨਾਂ ਦਾ ਧਿਆਨ ਧਰ ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ। ਦਿਲਾਸੋ ਦਿਓ ਹੈ ਧਰਿਓ ਹੱਥ ਸੀਸੰ, ਦਲਾਸਾ ਦੇ ਕਰਕੇ ਰਾਏ ਬੁਲਾਰ ਮਹਾਰਾਜ ਦੇ ਸੀਸ ਦੇ ਉੱਤੇ ਹੱਥ ਫੇਰਦਿਆਂ ਹੋਇਆਂ ਵਿਦਾ ਕੀਨ ਪ੍ਰੀਤਮ ਬੇਹੂਤੀ ਸ਼ਤੀਸੰ, ਬੜੇ ਪ੍ਰੇਮ ਦੇ ਨਾਲ ਕਹਿੰਦੇ ਉਸ ਵੇਲੇ ਰਾਏ ਬੁਲਾਰ ਦੇ ਕੋਲੋਂ ਪਾਤਸ਼ਾਹ ਜੀ ਵਿਦਾ ਹੋਏ। ਗਏ ਧਾਮ ਮਾਤਾ ਮਿਲੀ ਅਸ਼ਰੂ ਡਾਰੀ, ਮਾਤਾ ਤੱਕ ਵੀ ਖਬਰ ਪਹੁੰਚ ਗਈ, ਕਿਉਂਕਿ ਜਿਹੜੀ ਉਹ ਪਿਤਾ ਨੇ ਬੋਲਬਾਣੀ ਹੋਈ ਮਾਂ ਸੁਣਦੀ ਸੀ ਪਈ ਕੋਲ। ਫਿਰ ਰਾਏ ਬੁਲਾਰ ਨੇ ਸੱਦ ਲਿਆ ਤੇ ਮਾਂ ਨੂੰ ਸਾਰੀ ਖੇਡ ਜਾਣ ਗਈ ਕਿ ਹੱਥ ਦੇ ਵਿੱਚ ਅੱਜ ਚਿੱਠੀ ਫੜੀ ਹੋਈ ਹੈ, ਕੋਈ ਕਾਰਨ ਹੈ। ਪਤਾ ਲੱਗ ਗਿਆ ਕਿ ਰਾਏ ਬੁਲਾਰ ਜੀ ਨੇ ਆਖਿਆ ਹੈ ਕਿ ਭੈਣ ਦੇ ਕੋਲ ਜਾਣਾ ਕਰੋ। ਤੇ ਉਸ ਵੇਲੇ ਮਾਂ ਦੇ ਅੱਥਰੂ ਕਹਿੰਦੇ ਆਪ ਮੁਹਾਰੇ ਅੱਖਾਂ ਦੇ ਵਿੱਚੋਂ ਦੀ ਆਉਣ ਲੱਗ ਪਏ। ਵਿਧਾਤਾ ਗਤੰ ਨਾ ਲਖੀ ਜਾਏ ਨਿਆਰੀ, ਮਾਂ ਬੋਲਦੀ ਹੈ। ਹੁਣ ਮਾਂ ਕਹਿੰਦੀ ਹੈ ਉਹ ਵਿਧਾਤਾ ਦੀ ਜਿਹੜੀ ਲਿਖੀ ਹੋਈ ਹੈ ਉਹ ਜਾਣੀ ਨਹੀਂ ਜਾ ਸਕਦੀ। ਉਹ ਵਾਹਿਗੁਰੂ ਨੂੰ ਕੀ ਭਾ ਰਿਹਾ ਹੈ? ਏਕੰ ਤਾਤ ਮੇਰੋ ਬਿਯੋਗੰ ਸੋ ਕੀਨੋ, ਕਹਿੰਦੇ ਇੱਕੋ ਇੱਕ ਮੇਰਾ ਪੁੱਤਰ ਨਾਨਕ, ਤੂੰ ਇੱਕੋ ਇੱਕ ਮੇਰਾ ਲਾਲ ਹੈ ਤੇ ਤੂੰ ਵੀ ਹੁਣ ਵਿਛੋੜਾ ਦੇ ਚੱਲਿਆ ਹੈ। ਨਾ ਦੈ ਵੰਸ ਹਾਰਿਓ ਨਾ ਦੇਖਨ ਦੀਨੋ, ਕਹਿੰਦੇ ਬਈ ਨਹੀਂ ਸਹਾਰਿਆ ਜਾਣਾ, ਵੱਡਾ ਦੁੱਖ ਮੇਰੇ ਕੋਲ, ਮੈਂ ਚਾਹੁੰਦੀ ਹਾਂ ਤੁਸੀਂ ਮੇਰੀਆਂ ਨਜ਼ਰਾਂ ਦੇ ਸਾਹਮਣੇ ਰਹੋ। ਭਰੇ ਅੰਕ ਮੈਂ ਸੀਤ ਸਵਾਸੰ ਨਿਕਾਰੇ, ਮਾਂ ਠੰਡੇ ਹੋ ਕੇ ਲੈਂਦੀ। ਮਹਾਰਾਜ ਜੀਆਂ ਨੂੰ ਆਪਣੀ ਛਾਤੀ ਦੇ ਨਾਲ ਲਾ ਕਰਕੇ ਨਾਲੇ ਅੱਖਾਂ ਦੇ ਵਿੱਚੋਂ ਦੀ ਹੰਝੂ ਆ ਰਹੇ ਨੇ ਮਾਂ ਤ੍ਰਿਪਤਾ ਨੂੰ, ਤੇ ਨਾਲੇ ਘੁੱਟ ਕੇ ਆਪਣੇ ਪੁੱਤਰ ਨੂੰ ਛਾਤੀ ਦੇ ਨਾਲ ਲਾ ਤੇ ਠੰਡੇ ਹੋ ਕੇ ਮਾਂ ਭਰ ਰਹੀ ਹੈ। ਬੜੀ ਪੀਰ ਮਾਨੁ ਹੋਵੇ ਪ੍ਰਾਨ ਨਿਆਰੇ, ਕਹਿੰਦੇ ਏਡੀ ਵੱਡੀ ਮਾਂ ਨੂੰ ਉਸ ਵੇਲੇ ਸਤਿਗੁਰਾਂ ਦੇ ਜਾਣ ਦੀ ਪੀੜਾ ਹੋ ਰਹੀ ਹੈ, ਮਾਨੋ ਕਿ ਜਿਵੇਂ ਪ੍ਰਾਣ ਨਿਕਲ ਚੱਲੇ ਹੋ, ਜਿਵੇਂ ਪ੍ਰਾਣ ਸਰੀਰ ਦੇ ਵਿੱਚੋਂ ਜੁਦਾ ਹੋਣੇ ਹੋਣ, ਏਡਾ ਵੱਡਾ ਦੁੱਖ ਹੋ ਰਿਹਾ ਹੈ। ਕਹੋ ਤਾਤ ਤੇਰੇ ਬਿਨਾ ਕੈਸ ਜੀਵੋ, ਪੁੱਤਰ ਨਾਨਕ ਤੇਰੇ ਤੋਂ ਬਿਨਾਂ ਦੱਸ ਕਿਵੇਂ ਜੀਵਾਂਗੀ ਮੈਂ, ਕਿਵੇਂ ਮੇਰਾ ਜੀਵਨ ਹੋਵੇਗਾ ਸੰਸਾਰ ਦੇ ਵਿੱਚ? ਤੂੰ ਚਲਿਆ ਗਿਆ, ਮੈਂ ਕਿਹਦੇ ਵੱਲ ਵੇਖ ਕੇ ਜੀਵਿਆ ਕਰਾਂਗੀ? ਸਹਿਓ ਜਾਏ ਨਾਹੀ ਵੇਖੈ ਘੋਰ ਪੀਵੋ, ਮੇਰੇ ਕੋਲੋਂ ਨਹੀਂ ਸਿਹਾ ਜਾਣਾ।
ਤੁਸੀਂ ਗਏ, ਮੈਨੂੰ ਨਾ ਨਜ਼ਰ ਆਏ ਤੇ ਮੇਰੇ ਕੋਲੋਂ ਨਹੀਂ ਸਹਾਰਿਆ ਜਾਣਾ। ਪੁੱਤਰ ਵੇਖੀ ਕਿਤੇ ਮੈਂ ਮੋਹਰਾ ਨਾ ਪੀ ਲਵਾਂ, ਜ਼ਹਿਰ ਨਾ ਪੀ ਲਵਾਂ। ਕਿਆ ਮੈਂ ਨੇਹਾ ਸੋ ਪਾਛੈ ਏਕੰ ਕੀ, ਮੇਰਾ ਮਰ ਜਾਣਾ ਹੀ ਠੀਕ ਹੈ, ਮੈਂ ਪਿੱਛੇ ਵੇਖਣਾ ਕੀ ਹੈ, ਇੱਕੋ ਇੱਕ ਤੂੰ ਮੇਰਾ ਲਾਲ ਹੈ ਨਾਨਕ, ਅੱਜ ਤੂੰ ਵੀ ਚੱਲਿਆ ਹੈ। ਉਤੋ ਸੂਨ ਏਕੋ ਸਮੀਪੰ ਨਾ ਤਾਂ ਕੀ, ਇੱਕੋ ਇੱਕ ਪੁੱਤਰ ਹੈ, ਉਹ ਵੀ ਕੋਲ ਨਾ ਹੋਵੇ ਤੇ ਕਿਵੇਂ ਮਾਂ ਦਾ ਜੀਵਨ ਹੋਵੇਗਾ। ਕਰੇ ਬੰਦਨਾ ਮਾਤ ਕੋ ਰੋਤ ਛੋਰੀ। ਗੁਰੂ ਨਾਨਕ ਸਾਹਿਬ ਪਾਤਸ਼ਾਹ, ਮਾਂ ਰੋਈ ਜਾਂਦੀ ਹੈ, ਮਾਂ ਨੂੰ ਧੀਰਜ ਦੇ ਪਾਤਸ਼ਾਹ ਮਾਂ ਦਾ ਪਿਆਰ ਲੈ ਕਰਕੇ ਮਾਂ ਦੇ ਚਰਨਾਂ ਦੇ ਉੱਤੇ ਮੱਥਾ ਟੇਕ ਕਰਕੇ ਮਹਾਰਾਜ ਮਾਂ ਨੂੰ ਰੋਂਦਿਆਂ ਛੱਡ ਤੁਰ ਪਏ। ਪਿਤਾ ਕੋ ਨਮੋ ਕੀਨ ਦੋ ਹੱਥ ਜੋਰੀ, ਦੋਵੇਂ ਹੱਥ ਜੋੜ ਕੇ ਪਿਤਾ ਜੀ ਨੂੰ ਨਮਸਕਾਰ ਕੀਤੀ ਹੈ। ਜਾਣ ਤੋਂ ਪਹਿਲਾਂ ਪਿਤਾ ਜੀ ਨੂੰ ਮਿਲੇ ਮਹਾਰਾਜ। ਸਖਾ ਕੋ ਮਿਲੇ ਜੋ ਹੋਤੇ ਬਾਲ ਪਿਆਰੇ, ਜਿਹੜੇ ਬੱਚੇ ਨਾਲ ਮਹਾਰਾਜ ਦੇ ਖੇਡਿਆ ਕਰਦੇ ਸੀ, ਜਿਹੜੇ ਸੰਗੀ ਸਾਥੀ ਤਗੜੇ ਹੋ ਗਏ, ਨੌਜਵਾਨ ਹੋ ਗਏ, ਜੇ ਮਹਾਰਾਜ ਦੇ ਲਾੜਾ ਉਤਰ ਰਿਹਾ ਤੇ ਉਹ ਸਾਥੀ ਨੇ ਮਹਾਰਾਜ ਦੇ ਨਾਲ ਦੇ ਹਮ ਉਮਰ ਨੇ, ਉਹ ਸਾਰਿਆਂ ਨੂੰ ਮਹਾਰਾਜ ਉਸ ਵੇਲੇ ਚੱਲਣ ਤੋਂ ਪਹਿਲਾਂ ਮਿਲ ਰਹੇ ਨੇ। ਮੁਝੈ ਸੰਗ ਲੈ ਫੇਰ ਪੰਥ ਕਧਾਰੇ। ਭਾਈ ਬਾਲਾ ਜੀ ਕਹਿੰਦੇ ਫੇਰ ਮਹਾਰਾਜ ਮੈਨੂੰ ਨਾਲ ਲੈ ਲਿਆ, ਅਸੀਂ ਦੋਵੇਂ ਜਾਣੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਨਾਲ ਭਾਈ ਬਾਲਾ ਹੈ। ਹੁਣ ਇੱਥੋਂ ਭਾਈ ਬਾਲੇ ਦਾ ਵੱਡਾ ਸਾਥ ਨਾਲ ਹੀ ਰਹਿਣਾ। ਭਾਈ ਮਰਦਾਨਾ ਜੀ ਵੀ ਅੱਗੇ ਜਾ ਕੇ ਫਿਰ ਆਉਣਗੇ, ਸੁਲਤਾਨਪੁਰ ਹੀ ਆ ਕਰਕੇ ਮਿਲਣਗੇ। ਤੇ ਨਾਲ ਮਹਾਰਾਜ ਦੇ ਭਾਈ ਬਾਲਾ ਜੀ ਚੱਲ ਪਏ। ਵਿਖੈ ਤੇ ਵੈਰਾਗੰ ਵਿਚਾਰੰ ਕਹਾਣੀ, ਕਹਿੰਦੇ ਵੀ ਵਿਸ਼ੇ ਵਿਖੈ ਤੇ ਵੈਰਾਗੰ, ਵਿਸ਼ਿਆਂ ਤੋਂ ਬਿਨਾਂ ਵੈਰਾਗ ਭਰੀ ਬਾਣੀ ਬੋਲ, ਉਹ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਸੋਹਣੀਆਂ ਕਥਾ ਕਹਾਣੀਆਂ ਮਹਾਰਾਜ ਕਹਿੰਦੇ ਗਏ, ਮੈਂ ਸੁਣਦਾ ਗਿਆ। ਭਾਈ ਬਾਲਾ ਜੀ ਆਖਰੇ ਮਗਨ ਜਾਤ ਭਾਖੈ ਭਲੇ ਸੇਖ ਮੋਖ ਦਾਨੀ। ਗੁਰੂ ਨਾਨਕ ਸਾਹਿਬ ਮਹਾਰਾਜ ਮੁਕਤੀ ਦੇ ਦਾਤੇ ਜਾਂਦੇ ਹੋਏ ਪਾਤਸ਼ਾਹ ਬਚਨ ਬਿਲਾਸ ਕਰਦੇ ਗਏ। ਪੁਰੀ ਨੇ ਅਰਾਨੀ ਕਟੀ ਬਾਟ ਸਾਰੀ। ਭਾਈ ਬਾਲਾ ਜੀ ਕਹਿੰਦੇ ਬਚਨ ਬਿਲਾਸ ਕਰਦਿਆਂ ਹੋਇਆਂ, ਮਹਾਰਾਜ ਦੇ ਬਚਨ ਸੋਹਣੇ ਪਾਤਸ਼ਾਹ ਦੇ ਸਰਵਣ ਕਰਦਿਆਂ ਹੋਇਆਂ ਕਹਿੰਦੇ ਪਤਾ ਹੀ ਨਹੀਂ ਲੱਗਾ ਪੰਧ ਕਦੋਂ ਮੁੱਕ ਗਏ, ਅਸੀਂ ਨੇੜੇ ਪਹੁੰਚ ਗਏ ਨਗਰ ਦੇ। ਪ੍ਰਵੇਸ਼ੰ ਬਜ਼ਾਰੰ ਕੀ ਉਹ ਹੇਲ ਚਾਲੀ। ਤੇ ਫਿਰ ਜਦੋਂ ਬਾਜ਼ਾਰ ਆ ਗਿਆ, ਸੁਲਤਾਨਪੁਰ ਦੇ ਵਿੱਚ ਵੜੇ, ਬਾਜ਼ਾਰ ਆ ਗਿਆ ਸਾਰੇ ਪਾਸੇ। ਕਹਿੰਦੇ ਬੜਾ ਸੋਹਣਾ ਸਜਿਆ ਬਾਜ਼ਾਰ ਵੇਖਿਆ ਹੈ। ਗਏ ਧਾਮ ਜੈ ਰਾਮ ਬੇਦੀਨ ਰਾਈ, ਬੇਦੀਆਂ ਦੇ ਰਾਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੇ ਭੈਣ ਬੇਬੇ ਨਾਨਕੀ ਦੇ ਘਰ, ਭਾਈਆ ਜੈ ਰਾਮ ਜੀਆਂ ਦੇ ਘਰ ਪਹੁੰਚੇ ਹਨ। ਤਬੈ ਨਾਨਕੀ ਸੋਦਰੀ ਦੇਖ ਧਾਈ। ਜਦੋਂ ਭੈਣ ਬੇਬੇ ਨਾਨਕੀ ਨੇ ਵੇਖਿਆ ਕਿ ਮੇਰਾ ਵੀਰ ਆਇਆ, ਚਲੋ ਭੈਣ ਨਾਨਕੀ ਨੂੰ ਦੱਸੀਏ ਕਿ ਅੱਜ ਤੇਰਾ ਵੀਰ ਆਇਆ। ਤੇ ਜਦੋਂ ਬੇਬੇ ਨਾਨਕੀ ਨੇ ਵੇਖਿਆ, ਇੱਕਦਮ ਬੇਬੇ ਜੀ ਉੱਠ ਕੇ ਦੌੜ ਕਰਕੇ ਆਏ। ਉਬੈ ਪੈਰ ਪੈ ਆਨ ਕੈ ਸੀਸ ਧਾਰਿਓ, ਮਹਾਰਾਜ ਦੇ ਦੋਵਾਂ ਚਰਨਾਂ ਦੇ ਉੱਤੇ ਆਪਣਾ ਮੱਥਾ ਰੱਖ ਕੇ, ਸੀਸ ਰੱਖ ਕਰਕੇ, ਤੇ ਉਸ ਵੇਲੇ ਭੈਣ ਬੇਬੇ ਨਾਨਕੀ ਜੀ ਨੇ ਕਹਿੰਦੇ ਬੜੀ ਛੇਤੀ ਦੇ ਨਾਲ ਮਹਾਰਾਜ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ ਹੈ, ਆਪਣਾ ਸਿਰ ਰੱਖ ਕੇ ਮਸਤਕ ਲਾਇਆ ਚਰਨਾਂ ਨੂੰ। ਦਇਆ ਐ ਨਹੀਂ ਦੇਖ ਬਹਿਨ ਉਚਾਰਿਓ, ਦਇਆ ਦੇ ਘਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਵੇਖਿਆ ਨਾ ਬਈ ਭੈਣ ਜੀ ਨੇ ਜੋ ਕੀਤਾ ਹੈ ਇਹ ਠੀਕ ਨਹੀਂ ਕੀਤਾ। ਕਿਉਂ? ਕਿਉਂਕਿ ਬੇਬੇ ਨਾਨਕੀ ਜੀ ਉਮਰ ਦੇ ਵਿੱਚ ਵੱਡੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਛੋਟੇ ਨੇ, ਤੇ ਛੋਟੇ ਦਾ ਫਰਜ਼ ਬਣਦਾ ਹੈ ਮੱਥਾ ਟੇਕਣਾ ਵੱਡੇ ਦੇ ਅੱਗੇ, ਪਰ ਅੱਜ ਭੈਣ ਨੇ ਠੀਕ ਨਹੀਂ ਕੀਤਾ। ਉਸ ਵੇਲੇ ਮਹਾਰਾਜ ਕੀ ਆਖ ਰਹੇ? ਵੱਡੀ ਸੋਦਰੀ ਮੋਹਿ ਤੇ ਬੈਸ ਤੇਰੀ। ਭੈਣ ਜੀ, ਬੇਬੇ ਜੀ, ਤੁਹਾਡੀ ਉਮਰ ਮੇਰੇ ਤੋਂ ਵੱਡੀ ਹੈ। ਬੇਨਤੀ ਕਰਦੇ ਹਾਂ, ਅੱਗੇ ਵੀ ਇਤਿਹਾਸ ਵਿੱਚ ਆਪ ਸਰਵਣ ਕਰੋਗੇ, ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਭੈਣ ਬੇਬੇ ਨਾਨਕੀ ਜੀਆਂ ਨੂੰ ਬੇਬੇ ਜੀ ਕਹਿ ਕਰਕੇ ਬੁਲਾਇਆ ਕਰਦੇ ਸੀ। ਇਤਿਹਾਸ ਵਿੱਚ ਅੱਗੇ ਆਪ ਸਰਵਣ ਕਰੋਗੇ, ਉਸ ਵੇਲੇ ਮਹਾਰਾਜ ਨੇ ਕਹਿਣ ਲੱਗੇ, ਕਹਿੰਦੇ ਤੁਸੀਂ ਮੇਰੇ ਤੋਂ ਵੱਡੇ ਹੋ, ਤੁਹਾਡੀ ਉਮਰ ਮੇਰੇ ਤੋਂ ਵੱਡੀ ਹੈ, ਕਰੋ ਬੰਦਨਾ ਯੋਗਤਾ ਹੈ ਸੋ ਮੇਰੀ, ਮੈਨੂੰ ਮੱਥਾ ਟੇਕਣਾ ਚਾਹੀਦਾ। ਮਹਾਰਾਜ ਕਹਿੰਦੇ ਮੈਂ ਮੱਥਾ ਟੇਕਾਂ ਤੁਹਾਡੇ ਚਰਨਾਂ ਦੇ ਵਿੱਚ, ਮੇਰਾ ਫਰਜ਼ ਬਣਦਾ ਹੈ। ਅਕੂਚੀ ਕਰੀ ਬਾਤ ਯੋਗੂ ਨਾ ਐਸੇ, ਆ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਇਹ ਠੀਕ ਨਹੀਂ ਕੀਤੀ, ਇਹ ਚੰਗਾ ਨਹੀਂ ਕੀਤਾ, ਇਹ ਗੱਲ ਯੋਗ ਨਹੀਂ ਹੈ ਕਿ ਉਹ ਸੋਦਰੀ ਜੋ ਅਬੈ ਆਪ ਜੈਸੇ, ਜਿਵੇਂ ਹੁਣ ਤੁਸੀਂ ਕੀਤਾ, ਹੁਣ ਮੱਥਾ ਟੇਕਿਆ, ਇਹ ਚੰਗਾ ਨਹੀਂ ਕੀਤਾ। ਕਹੈ ਨਾਨਕੀ ਸੱਚ ਜੈਸੇ ਬਖਾਨੀ। ਉਸ ਵੇਲੇ ਬੇਬੇ ਨਾਨਕੀ ਜੀ ਉਸ ਵੇਲੇ ਕੀ ਆਖ ਰਹੇ? ਜੋਈ ਹੋਏ ਭਰਾਤਾ ਕਹੋ ਸੋ ਪਰਮਾਨੀ। ਉਸ ਵੇਲੇ ਬੇਬੇ ਨਾਨਕੀ ਜੀ ਕਹਿਣ ਲੱਗੀ, ਕਹਿੰਦੇ ਕਿ ਜੋ ਮੈਂ ਤੁਹਾਨੂੰ ਸੱਚ ਕਰਕੇ ਜਾਣਦੀ ਹਾਂ, ਮੈਂ ਉਹ ਕਹਿ ਰਹੀ ਹਾਂ।
ਵੀ ਜੇਕਰ ਕਹਿਣ ਲੱਗੇ ਵੀ ਜੋ ਮੈਂ ਸੋਚਿਆ, ਜੋ ਮੈਂ ਵਿਚਾਰਿਆ ਹੈ, ਜੋਈ ਹੋਏ ਭਰਾਤਾ ਕਹੋ ਸੋ ਪਰਮਾਨੀ। ਕਹਿਣ ਲੱਗੇ ਜੇ ਤੁਸੀਂ ਮੇਰੇ ਭਰਾ ਹੋਵੋ ਤੇ ਫੇਰ ਇਹ ਗੱਲ ਬਣਦੀ ਹੈ ਜਿਹੜੀ ਤੁਸੀਂ ਕਹਿ ਰਹੇ ਜੇ, ਨਹੀਂ ਭਰਾਤ ਕਾ ਕੇ ਜਗੰ ਈਸ਼ ਪੇਖੋ। ਮਹਾਰਾਜ ਜੀ ਤੁਸੀਂ ਕਿਸੇ ਦੇ ਭਰਾ ਨਹੀਂ, ਤੁਹਾਡਾ ਕੋਈ ਭੈਣ ਬਣ ਜਾਏ, ਤੁਹਾਡਾ ਕੋਈ ਭਰਾ ਬਣ ਜਾਏ, ਕਿਵੇਂ ਬਣ ਜਾਏਗਾ? ਤੁਸੀਂ ਆਪ ਪਰਮੇਸ਼ਰ ਹੋ, ਜਗਤ ਦੇ ਈਸ਼ਵਰ ਹੋ। ਹਿਰਦੈ ਆਪਨੇ ਮੈਂ ਨਾ ਭਰਾਤਾ, ਨਾ ਭਰਾਤਾ ਕੋ ਲੇਖੰ। ਭੈਣ ਬੇਬੇ ਨਾਨਕੀ ਕਹਿ ਰਹੀ, ਕਹਿੰਦੀ ਮੈਂ ਆਪਣੇ ਹਿਰਦੇ ਦੇ ਵਿੱਚ ਕਦੇ ਵੀ ਤੁਹਾਨੂੰ ਭਰਾ ਨਹੀਂ ਮੰਨਿਆ, ਮੈਂ ਤੁਹਾਨੂੰ ਪਰਮੇਸ਼ਰ ਕੋਲ ਜਾਣਦੀ ਹਾਂ, ਤੁਸੀਂ ਆਪ ਪਰਮੇਸ਼ਰ ਹੋ। ਨਾ ਆਦੰ ਨਾ ਅੰਤੰ ਬੇਅੰਤੰ ਸਰੂਪੰ, ਨਾ ਤੁਹਾਡਾ ਆਦ ਹੈ ਨਾ ਤੁਹਾਡਾ ਅੰਤ ਹੈ, ਤੁਸੀਂ ਬੇਅੰਤ ਸਰੂਪ ਹੋ। ਪਿਤਾ ਹੈ ਨਾ ਮਾਤਾ ਨਾ ਬੰਧੰ ਕਾਨੂਪੰ। ਮਹਾਰਾਜ ਜੀ ਮੈਂ ਇਹ ਜਾਣਦੀ ਹਾਂ ਤੁਸੀਂ ਪਰਮੇਸ਼ਰ ਹੋ ਤੇ ਪਰਮੇਸ਼ਰ ਦਾ ਕੋਈ ਵੀ ਨਾ ਮਾਂ ਹੁੰਦੀ ਹੈ ਨਾ ਬਾਪ ਹੁੰਦਾ ਹੈ, ਨਾ ਹੀ ਉਹਦਾ ਕੋਈ ਸਗਾ ਸੰਬੰਧੀ ਹੁੰਦਾ ਹੈ। ਨਿਜੰ ਇਛ ਤੇ ਦੇਹ ਧਾਰੀ ਦਇਆਲੰ, ਆਪਣੀ ਇੱਛਾ ਸਹਿ ਆਪਣੀ ਮੌਜ ਵਿੱਚ ਆਪ ਜੀ ਆ ਸਰੀਰ ਧਾਰ ਆਏ ਹੋ। ਉਧਾਰਨ ਮੰਦੰ ਜਗੰ ਜੀਵ ਜਾਲੰ, ਆ ਜਿਹੜੇ ਸੰਸਾਰ ਦੇ ਆ ਜੀਵ ਨੇ ਜਿਹੜੇ ਮਾੜੇ ਰਾਹਾਂ ਦੇ ਉੱਤੇ ਚੱਲ ਰਹੇ ਨੇ, ਇਹਨਾਂ ਦਾ ਉਧਾਰ ਕਰਨ ਆਪ ਆਏ ਹੋ। ਕਾਲੀ ਕਾਲ ਮਾਹੀ ਬਿਥਾਰੋ ਸੋ ਚਾਲੀ, ਇਸ ਕਲਯੁਗ ਦੇ ਮਹਾਨ ਇਹ ਕਲਯੁਗ ਹੈ ਜਿਹੜਾ, ਇਹਦੇ ਵਿੱਚ ਵੱਡੇ ਪਾਪ ਹੋ ਰਹੇ, ਕੁਕਰਮ ਹੋ ਰਹੇ, ਉਹਨਾਂ ਦੇ ਵਿੱਚ ਤੁਸੀਂ ਸ੍ਰੇਸ਼ਟਤਾਈ ਪਰਸਣ ਵਾਸਤੇ ਕਹਿ ਲਈਏ ਵਿਸਥਾਰ ਕਰਨ ਵਾਸਤੇ ਆਏ ਹੋ। ਮਿਟਾਵੋ ਕੋ ਪੰਥੰ ਕੋ ਦੰਭੰ ਕੋ ਚਾਲੀ, ਕਹਿੰਦੇ ਭੈੜੇ ਰਾਹ ਜਿਹੜੇ ਨੇ ਉਹ ਤੁਸੀਂ ਖਤਮ ਕਰਨੇ, ਵੱਡੇ ਪਖੰਡਾਂ ਦਾ ਨਾਸ ਕਰਨਾ ਹੈ। ਕਹਿਣ ਲੱਗੇ ਖੋਟੀ ਰੀਤੀ ਜਿਹੜੀ ਚੱਲ ਰਹੀ ਹੈ ਸੰਸਾਰ ਦੀ, ਉਹ ਨਾਸ ਕਰਨ ਆਪ ਆਏ ਹੋ। ਸਦਾ ਐਸੈ ਹੀ ਮੋਹਿ ਕੋ ਦਾਨ ਦੀਜੈ, ਸਦਾ ਵਾਸਤੇ ਤੁਸੀਂ ਕਿਰਪਾ ਕਰੋ, ਮੈਨੂੰ ਇਸੇ ਤਰ੍ਹਾਂ ਹੀ ਆਪਣੇ ਦਰਸ਼ਨਾਂ ਦਾ ਦਾਨ ਦਿੰਦੇ ਰਿਹਾ ਜੇ। ਮਤੰ ਨਾ ਵਿਸਾਰੋ ਕਬੈਓ ਪਰਸੀਜੈ, ਕਿਰਪਾ ਕਰਿਆ ਜੇ ਮਹਾਰਾਜ ਜੀ, ਮੈਨੂੰ ਕਦੇ ਵੀ ਆਪਣੇ ਹਿਰਦੇ ਦੇ ਵਿੱਚੋਂ ਭੁਲਾਇਆ ਜੇ ਨਾ। ਉਸ ਵੇਲੇ ਬੇਬੇ ਨਾਨਕੀ ਜੀ ਮਹਾਰਾਜ ਨੂੰ ਬੇਨਤੀ ਕਰ ਰਹੇ, ਇਤੇ ਮਤ ਜੈ ਰਾਮ ਆਇਓ ਤਾਹੀ। ਇੰਨੇ ਨੂੰ ਭਾਈਆ ਜੈ ਰਾਮ ਜੀ ਵੀ ਆ ਗਏ, ਜਿਹੜੇ ਗਏ ਹੋਏ ਸਨ ਬਾਹਰ।
ਜਦੋਂ ਘਰ ਆਏ, ਸੋ ਸਾਲਾਨ ਕੀ ਸੋ ਮਿਲੇ ਬੈਸ ਜਾਈ। ਜਿੱਥੇ ਮਹਾਰਾਜ ਤੇ ਬੇਬੇ ਨਾਨਕੀ ਜੀ ਬੈਠੇ ਹੋਏ ਸਨ ਇਕੱਠੇ, ਇੰਨੇ ਨੂੰ ਭਾਈਆ ਜੀ ਵੀ ਉੱਥੇ ਹੀ ਆ ਗਏ। ਉੱਠੇ ਬੰਦਨਾ ਕੋ ਨਿਹਾਰੇ ਜਰਾਮਾ। ਜਦੋਂ ਵੇਖਿਆ ਹੈ ਕਿ ਮਹਾਰਾਜ ਦੇ ਜੀਜਾ ਜੀ, ਭਾਈਆ ਜੀ, ਭਾਈਆ ਜੈ ਰਾਮ ਜੀ ਆਏ ਨੇ, ਮਹਾਰਾਜ ਉੱਠੇ ਹਨ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਹਟਾਇਓ ਇਹਨੇ ਆਪ ਕੀਨੀ ਪਰਮਾਨਾ। ਕਹਿੰਦੇ ਵੀ ਭਾਈਆ ਜੀ ਨੇ ਮਹਾਰਾਜ ਨੂੰ ਫੜ ਲਿਆ। ਭਾਈਆ ਜੀ ਦੇ ਚਰਨਾਂ ਦੇ ਉੱਤੇ ਹੁਣ ਫਰਜ਼ ਬਣਦਾ ਹੈ ਵੱਡੇ ਭਾਈਆ, ਤੇ ਹੁਣ ਮੱਥਾ ਟੇਕਣ ਲੱਗੇ। ਮਹਾਰਾਜ ਸਤਿਗੁਰਾਂ ਦੇ ਹੱਥ ਫੜ ਲਏ। ਆਪ ਭਾਈਆ ਜੈ ਰਾਮ ਜੀ ਨੇ ਮਹਾਰਾਜ ਦੇ ਮੱਥਾ ਟੇਕਿਆ। ਕਹੇ ਬੈਨ ਜੈ ਰਾਮ ਧਾਮੰ ਪੁਨੀਤਾ। ਭਾਈਆ ਜੀ ਉਸ ਵੇਲੇ ਜੈ ਰਾਮ ਜੀ ਕਹਿੰਦੇ ਕਹਿੰਦੇ ਮੇਰਾ ਘਰ ਪਵਿੱਤਰ ਹੋ ਗਿਆ, ਤੁਸੀਂ ਆਏ ਹੋ ਮੇਰੇ ਘਰ ਦੇ ਵਿੱਚ ਚਰਨ ਪਾਏ। ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਆ ਥਾਂ ਸੁਹਾਵਣੀ ਹੋ ਗਈ ਹੈ। ਭਾਈਓ ਆਪ ਨੇ ਤੇ ਓਢੀ ਕੰਤ ਨੀਤਾ। ਤੁਹਾਡੇ ਆਉਣ ਦੇ ਨਾਲ ਨਾ ਆ ਮੇਰਾ ਘਰ ਧੰਨ ਹੋ ਗਿਆ। ਮੈਂ ਬੜੇ ਦਿਨਾਂ ਤੋਂ ਉਡੀਕਦਾ ਸਾਂ, ਤੁਸੀਂ ਕਿਰਪਾ ਕੀਤੀ, ਉਹ ਆ ਗਏ। ਨਿਹਾਲੰ ਕੀਓ ਮੋਹਿ ਦੀਨੋ ਦੀਦਾਰੰ। ਤੁਸੀਂ ਦੀਦਾਰ ਦਿੱਤਾ, ਆ ਕਰਕੇ ਦਰਸ਼ਨ ਦਿੱਤੇ ਨੇ, ਮੈਂ ਨਿਹਾਲ ਹੋ ਗਿਆ ਹਾਂ। ਆਓ ਸੰਤ ਰੂਪੰ ਅਨੂਪੰ ਦਇਆਰੰ। ਤੁਸੀਂ ਸੰਤ ਸਰੂਪ ਹੋ। ਅਨੂਪਮ, ਅਨੂਪਮ ਕਵਾਂਗੇ ਜਿਹਨਾਂ ਦੀ ਉਪਮਾ ਨਹੀਂ ਕੀਤੀ ਜਾ ਸਕਦੀ। ਦਇਆਲੂ ਕਿਰਪਾਲੂ ਹੋ ਆਪ ਜੀ। ਚਾਹੋ ਪੋਸ਼ਸ਼ੰ ਜੈਸ ਤੈਸੀ ਹਟਾਵੋ। ਜਿਹੋ ਜੀ ਤੁਹਾਨੂੰ ਕੋਈ ਪੋਸ਼ਾਕ ਚਾਹੀਦੀ ਹੈ, ਜੋ ਤੁਹਾਨੂੰ ਚਾਹੀਦਾ ਤੁਸੀਂ ਹੁਕਮ ਕਰਨਾ ਹੈ, ਉਹੀ ਲਿਆ ਕੇ ਦਿਆਂਗਾ, ਆਪ ਜੀ ਹੰਢਾਇਆ ਜੇ। ਰੁਚੈ ਜੋ ਹਿਰਦੈ ਸੋਚ ਭਲੀ ਭਾਂਤ ਖਾਵੋ। ਜੋ ਤੁਹਾਡਾ ਦਿਲ ਕਰਦਾ ਹੈ ਛਕਣ ਨੂੰ, ਤੁਸੀਂ ਹੁਕਮ ਕਰ ਦੇਣਾ ਹੈ, ਤੁਹਾਨੂੰ ਵੰਡ ਕੇ ਮਿਲ ਜਾਏਗਾ। ਆਪ ਜੀ ਛਕਣਾ ਕਰੋ। ਰਹੋ ਬੈਠ ਆਪੰ ਕੇਤੰ ਤੁਮਾਰੋ। ਆਪ ਜੀ ਇਸ ਘਰ ਦੇ ਵਿੱਚ ਇਹਨੂੰ ਆਪਣਾ ਹੀ ਘਰ ਸਮਝਣਾ, ਇਹ ਤੁਹਾਡਾ ਘਰ। ਜੋ ਦਿਲ ਕਰੇ ਛਕਣ ਨੂੰ ਉਹ ਤੁਸੀਂ ਹੁਕਮ ਕਰਨਾ ਹੈ, ਤੁਹਾਨੂੰ ਪ੍ਰਾਪਤ ਹੋ ਜਾਏਗਾ, ਮਿਲ ਜਾਏਗਾ, ਲਿਆ ਕੇ ਦਿਆਂਗਾ। ਜਿਹੋ ਜਿਹਾ ਚੋਲਾ ਤੁਸੀਂ ਪੋਸ਼ਾਕ ਪਾਣੀ ਹੈ, ਹੁਕਮ ਕਰ ਦਿਆ ਜੀ ਮਹਾਰਾਜ ਜੀ, ਉਹੀ ਹਾਜ਼ਰ ਕਰ ਦਿਆਂਗੇ। ਇਹ ਘਰ ਹੁਣ ਤੁਹਾਡਾ ਹੈ। ਕਰੋ ਸੰਤ ਸੰਗੰ ਸੋ ਨਾਮੰ ਉਚਾਰੋ। ਇੱਥੇ ਰਹਿ ਕਰਕੇ ਤੁਸੀਂ ਸਤਸੰਗ ਕਰੋ, ਇੱਥੇ ਕਰੋ ਸੰਗਤ, ਨਾਮ ਜਪੋ ਉਸ ਵਾਹਿਗੁਰੂ ਦਾ। ਦੋਹਰਾ ਬਿਧ ਮਿਲ ਕਰ ਪਰਸਪਰ ਦੋਹਿ ਦਿਸ ਉਰ ਹਰਖਾਏ। ਇਸ ਤਰ੍ਹਾਂ ਇਧਰ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਪਹੁੰਚੇ ਨੇ ਆਪਣੀ ਭੈਣ ਤੇ ਭਣਵਈਏ ਦੇ ਕੋਲ, ਤੇ ਉਸ ਵੇਲੇ ਇਧਰ ਭੈਣ ਤੇ ਭਾਈਆ ਜੈ ਰਾਮ ਦੋਵੇਂ ਬੜੇ ਖੁਸ਼ ਨੇ, ਬੜੇ ਪ੍ਰਸੰਨ ਨੇ, ਮਾਨੋ ਕਿ ਜਿਵੇਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਿਲ ਗਈਆਂ ਹੋਣ। ਤੇ ਹੁਣ ਵੀ ਕਿਉਂ ਨਾ ਮਹਾਰਾਜ ਦੀਨ ਦੁਨੀਆ ਦਾ ਪਾਤਸ਼ਾਹ ਜਿਨ੍ਹਾਂ ਦੇ ਘਰ ਪਹੁੰਚਿਆ, ਜਿਨ੍ਹਾਂ ਦੇ ਜਾਣ ਕਰਕੇ ਉਹ ਸੁਲਤਾਨਪੁਰ ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਜਾ ਕਰਕੇ ਭਾਗ ਲਾਏ, ਜਿੱਥੇ ਕਿਰਤ ਕੀਤੀ, ਤੇਰਾ ਤੇਰਾ ਤੋਲਿਆ, ਵੱਡਾ ਇਤਿਹਾਸ ਰਚਿਆ। ਬੜੇ ਪ੍ਰਸੰਨ ਨੇ। ਸ੍ਰੀ ਨਾਨਕ ਸੋ ਪ੍ਰਕਾਸ਼ ਕੋ ਪੂਰਨ ਕੋੜਸ ਧਿਆਏ। ਇਧਰ ਗੁਰੂ ਸਾਹਿਬ ਜੀ ਵੀ ਪ੍ਰਸੰਨ ਨੇ ਭੈਣ ਜੀ ਨੂੰ ਮਿਲ ਕਰਕੇ, ਇਧਰ ਪਤੀ ਪਤਨੀ ਬੇਬੇ ਨਾਨਕੀ ਜੀ ਇਹ ਵੀ ਬੜੇ ਪ੍ਰਸੰਨ ਨੇ। ਕਵੀ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਾਵਨ ਇਤਿਹਾਸ ਦਾ ਸੋਲ੍ਹਵਾਂ ਅਧਿਆਇ ਇੱਥੇ ਸੰਪੂਰਨ ਹੁੰਦਾ ਹੈ। ਇਤ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਪੂਰਬਾਰਧੇ ਸੁਲਤਾਨਪੁਰ ਜਾਵਣ ਪ੍ਰਸੰਗ ਵਰਣਨ ਨਾਮ ਕੋੜਸਵੋਂ ਅਧਿਆਇ ਤੇ ਸਤਾਰਵਾਂ ਅਧਿਆਇ ਅੱਗੇ ਆਰੰਭ ਹੋਵੇਗਾ। ਉਹ ਆਪਾਂ ਹੁਣ ਕੱਲ੍ਹ ਦੇ ਪ੍ਰਸੰਗ ਅੰਦਰ ਸਰਵਣ ਕਰਾਂਗੇ। ਆਪ ਜੀ ਸਰਵਣ ਕਰੋਗੇ ਅੱਗੇ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਆਇਆ ਹੋਇਆ ਬੇਬੇ ਜੀ ਦੇ ਕੋਲ ਕੁਝ ਕੁ ਦਿਨ ਹੋ ਗਏ ਨਾ, ਤੇ ਹੁਣ ਮਹਾਰਾਜ ਇੱਕ ਦਿਨ ਭਾਈਆ ਜੈ ਰਾਮ ਜੀ ਵੀ ਬੈਠੇ ਮਹਾਰਾਜ ਕੋਲ ਆ ਗਏ, ਨਾਲ ਬੇਬੇ ਨਾਨਕੀ ਵੀ ਬੈਠੀ ਹੈ। ਤੇ ਆ ਕਰਕੇ ਮਹਾਰਾਜ ਕਹਿਣ ਲੱਗੇ ਕਿ ਭਾਈਆ ਜੀ ਕੋਈ ਐਸਾ ਕੋਈ ਕਾਰ ਵਿਹਾਰ ਆਪਾਂ ਕਰੀਏ, ਕੋਈ ਕੰਮ ਕਰਨਾ ਚਾਹੀਦਾ ਹੈ, ਵਿਹਲਿਆਂ ਇਸ ਤਰ੍ਹਾਂ ਸਮਾਂ ਨਹੀਂ ਜੇ ਬਤੀਤ ਹੁੰਦਾ। ਤੇ ਭਾਈਆ ਜੀ ਨੇ ਬਥੇਰਾ ਆਖਿਆ, ਕਹਿੰਦੇ ਬਈ ਨਹੀਂ ਤੁਸੀਂ ਰਹਿਣ ਦਿਓ, ਛੱਡੋ ਪਰਾਂ, ਤੇ ਤੁਹਾਨੂੰ ਕੋਈ ਨਹੀਂ ਲੋੜ ਕੋਈ ਕੰਮ ਕਰਨ ਦੀ, ਤੁਸੀਂ ਹੁਕਮ ਕਰੋ, ਜੋ ਕਹੋਗੇ ਆ ਸਾਰਾ ਜੋ ਵੇਖ ਰਹੇ ਤੁਹਾਡਾ ਹੀ ਹੈ। ਪਰ ਮਹਾਰਾਜ ਨੇ ਇੱਛਾ ਜਤਾਈ, ਕਹਿਣ ਲੱਗੇ ਬਈ ਨਹੀਂ, ਕੰਮ ਕਾਰ ਸਾਨੂੰ ਜ਼ਰੂਰੀ ਹੈ, ਕਰਨਾ ਚਾਹੀਦਾ ਹੈ। ਤੇ ਫਿਰ ਉੱਥੇ ਕੈਸੇ ਬਚਨ ਵਿਲਾਸ ਹੁੰਦੇ ਨੇ। ਤੇ ਸੁਲਤਾਨਪੁਰ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦਾ ਮੋਦੀ ਖਾਨਾ, ਜਿੱਥੇ ਮਹਾਰਾਜ ਨੇ ਬੈਠ ਕਰਕੇ ਜਿਹੜਾ ਵੀ ਆਇਆ ਉਹਦੀਆਂ ਝੋਲੀਆਂ ਭਰੀਆਂ ਤੇ ਵਾਧੇ ਨਿਕਲਦੇ ਰਹੇ। ਉਹ ਇਤਿਹਾਸ ਸਰਵਣ ਕਰੋਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਗੁਰੂ ਦਾ ਪਾਵਨ ਇਤਿਹਾਸ ਵਿਚਾਰਦੇ ਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਰਾਮ, ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਏ ਸਮਰੱਥ ਅਗੰਮ ਪੂਰਨ ਮੋਹਿ ਪਿਆ ਥਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟ ਹੈ ਗਵਨ ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਚਿਤ ਪਾਏ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।